ਆਹੋ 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 ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜਿਹੜਾ ਅਭਿਆਨ ਚਲਾਇਆ ਗਿਆ ਉਸ ਨੂੰ ਹੋਰ ਕਾਰਗਰ ਬਣਾਉਣ ਲਈ ਹੋਰ ਸ਼ਕਤੀ ਨਾਲ ਲਾਗੂ ਕਰਨ ਲਈ ਤੇ ਹੋਰ ਜ਼ਿਆਦਾ ਇਫੈਕਟਿਵ ਬਣਾਉਣ ਲਈ ਉਸ ਦੀ ਲੜੀ ਵਿੱਚ ਬਠਿੰਡਾ ਪੁਲਿਸ ਵੱਲੋਂ ਅੱਜ ਸਬਡਿਵੀਜ਼ਨ ਮੋੜ ਦੇ ਥਾਣਾ ਮੋੜ ਦੇ ਇੱਕ ਪਿੰਡ ਜੋਧਪੁਰ ਪਾਕਾ ਵਿੱਚ ਸੀ ਸਰਚ ਐਂਡ ਆਪਰੇਸ਼ਨ ਕੀਤਾ ਗਿਆ ਜਿਸ ਦੇ ਤਹਿਤ ਅਸੀਂ ਜਿਹੜੇ ਸ਼ੱਕੀ ਪੋਸਤ ਸੀਗੇ ਜਿਨ੍ਹਾਂ ਦੀਆਂ ਲਿਸਟਾਂ ਪਹਿਲਾਂ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਖਿਲਾਫ ਇਹਨਾਂ ਪਰਚੇ ਦਰਜ ਨੇ ਜਾਂ ਪਬਲਿਕ ਨੇ ਜਿਹੜੀਆਂ ਸਾਨੂੰ ਕੋਈ ਲਿਸਟਾਂ ਦਿੱਤੀਆਂ ਜਿਨ੍ਹਾਂ ਦੇ ਪਬਲਿਕ ਸ਼ੱਕ ਜ਼ਾਹਰ ਕਰਦੀ ਸੀ ਉਹਨਾਂ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਕੀਤੀ ਉਹਨਾਂ ਦੇ ਕਰ ਵੀ ਸਰਚ ਕੀਤੇ ਇਸ ਸਰਚ ਦੇ ਦੌਰਾਨ ਸੀ ਕੋਈ ਸ਼ੱਕੀ ਵਕੀ ਜਿਹੜੇ ਕਾਬੂ ਕੀਤੇ ਆ ਤੇ ਉਹਨਾਂ ਦੀ ਚੰਗੀ ਤਰ੍ਹਾਂ ਡੂੰਘਾਈ ਨਾਲ ਉਹ ਤੋਂ ਕੁਝ ਕੁ ਕੀਤੀ ਜਾਉ। ਇਸ ਤਰ੍ਹਾਂ ਦੀਆਂ ਜਿਹੜੀਆਂ ਸਰਚਾਂ ਨੇ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਖਿਲਾਫ ਜਿਹੜੇ ਅਭਿਆਨ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਲਗਾਤਾਰ ਲਾਗੂ ਰਹਿਣਗੇ।